ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Punjabi Taste Cooking ਵਿੱਚ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਕਦਮ ਰਸੀਲੀ, ਕੁਰਕਰੀ, ਬਿਲਕੁਲ ਮਾਰਕੀਟ ਵਰਗੀ ਜਲੇਬੀ ਦੀ ਰੈਸਪੀ। ਇਹ ਜਲੇਬੀ ਆਪਾਂ ਬਿਨਾਂ ਫਰਮੈਂਟੇਸ਼ਨ ਕੇ ਕਣਕ ਦੇ ਆਟੇ ਤੋਂ ਬਣਾ ਕੇ ਤਿਆਰ ਕਰਾਂਗੇ ਤੇ ਬਿਲਕੁਲ ਵੀ ਪਹਿਚਾਨ ਨਹੀਂ ਆਊਗੀ ਕਿ ਇਹ ਜਲੇਬੀ ਕਣਕ ਦੇ ਆਟੇ ਦੀ ਹੈ। ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਰੈਸਪੀ। ਆਪਾਂ ਨੇ ਇੱਕ ਬਾਊਲ ਦੇ ਵਿੱਚ ਦੋ ਕੱਪ ਕਣਕ ਦੇ ਆਟੇ ਦੇ ਪਾ ਲੈਣੇ। ਇਸੇ ਕੱਪ ਨਾਲ ਹੀ ਆਪਾਂ ਚੀਨੀ ਲੈਣੀ ਆ ਚਾਸ਼ਨੀ ਲਈ। ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ ਆਪਾਂ ਤੇ ਇੱਕ ਆਪਾਂ ਨੇ ਛੋਟਾ ਪੈਕਟ ਇਨੋ ਦਾ ਲਿਆ। ਇਸ ਦੇ ਨਾਲ ਜਲੇਬੀ ਹੈ ਜਿਹੜੀ ਉਹ ਫੁੱਲੀ ਫੁੱਲੀ ਬਣੂਗੀ। ਤਾਂ ਆਪਾਂ ਇਹਨੇ ਛੋਟਾ ਪੈਕਟ ਆ ਜਿਹੜਾ ਉਹ ਵਿੱਚ ਪਾ ਦੇਣਾ ਇਨੋ ਦਾ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਦੋ ਕੱਪ ਆਟੇ ਦੇ ਵਿੱਚ ਆਪਾਂ ਨੇ ਛੋਟਾ ਪੈਕਟ ਇਨੋ ਦਾ ਲਿਆ ਏ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਕਦਮ ਪਾਣੀ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਸ ਨੂੰ ਹਿਲਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਆਟੇ ਦੇ ਵਿੱਚ ਗੰਢਾਂ ਨਾ ਰਹਿ ਜਾਣ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਸਮੂਥ ਬੈਟਰ ਤਿਆਰ ਕਰਾਂਗੇ। ਦੋ ਕੱਪ ਆਟੇ ਦੇ ਵਿੱਚ ਦੋ ਕੱਪ ਹੀ ਪਾਣੀ ਦੇ ਪਾ ਕੇ ਵਧੀਆ ਬੈਟਰ ਤਿਆਰ ਹੋ ਜਾਂਦਾ। ਤਾਂ ਪੰਜ ਸੱਤ ਮਿੰਟ ਆਪਾਂ ਇਸੇ ਤਰ੍ਹਾਂ ਹੀ ਮਿਕਸ ਕਰਾਂਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਬੈਟਰ ਆ ਜਿਹੜਾ ਆਪਣਾ ਤਿਆਰ ਹੋ ਗਿਆ। ਬਿਲਕੁਲ ਇਸੇ ਤਰ੍ਹਾਂ ਬੈਟਰ ਆਪਾਂ ਨੇ ਤਿਆਰ ਕਰ ਲੈਣਾ। ਤਾਂ ਬੈਟਰ ਹੁਣ ਆਪਾਂ ਸਾਈਡ ਤੇ ਰੱਖ ਦਾਂਗੇ ਤੇ ਇੱਕ ਪੈਨ ਦੇ ਵਿੱਚ ਆਪਾਂ ਨੇ ਉਹੀ ਦੋ ਕੱਪ ਚੀਨੀ ਦੇ ਲੈ ਲੈਣੇ ਆ। ਇੱਕ ਕੱਪ ਆਪਾਂ ਨੇ ਇਹਦੇ ਵਿੱਚ ਪਾਣੀ ਐਡ ਕਰ ਦੇਣਾ ਚਾਸ਼ਨੀ ਲਈ। ਮੀਡੀਅਮ ਫਲੇਮ ਤੇ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਦੋ ਹਰੀਆਂ ਇਲਾਇਚੀਆਂ ਪਾ ਦੇਣੀਆਂ ਆਪਾਂ ਨੇ ਫਲੇਵਰ ਲਈ ਤੇ ਅੱਧਾ ਚਮਚ ਆਪਾਂ ਨੇ ਫੂਡ ਕਲਰ ਲਿਆ। ਆਪਾਂ ਨੇ ਪੀਲਾ ਫੂਡ ਕਲਰ ਲਿਆ, ਤੁਸੀਂ ਚਾਹੋ ਤਾਂ ਕੋਈ ਵੀ ਕਲਰ ਲੈ ਸਕਦੇ ਹੋ, ਔਰੇਂਜ ਕਲਰ ਵੀ ਤੁਸੀਂ ਲੈ ਸਕਦੇ ਹੋ ਇੱਥੇ। ਇਹਦੇ ਵਿੱਚ ਹੁਣ ਆਪਾਂ ਦੋ ਨਿੰਬੂ ਪਾ ਦੇਣੇ ਨੇ, ਇਸ ਨਾਲ ਚੀਨੀ ਜਿਹੜੀ ਉਹ ਜੰਮੇਗੀ ਨਹੀਂ। ਲਓ ਜੀ, ਖੰਡ ਚੰਗੀ ਤਰ੍ਹਾਂ ਆਪਣੀ ਘੁਲ ਗਈ ਹੈ ਤੇ ਚਾਸ਼ਨੀ ਆਪਾਂ ਜਿਹੜੀ ਉਹ ਅੱਧੇ ਤਾਰ ਵਾਲੀ ਬਣਾਉਣੀ ਹੈ। ਇਸ ਤਰ੍ਹਾਂ ਤੁਸੀਂ ਅੰਗੂਠੇ ਤੇ ਉਂਗਲ ਨਾਲ ਚੈੱਕ ਕਰ ਲੈਣਾ। ਚਾਸ਼ਨੀ ਆਪਣੀ ਤਿਆਰ ਹੋ ਗਈ ਹੈ ਤੇ ਆਪਾਂ ਨੇ ਜਲੇਬੀਆਂ ਬਣਾਉਣ ਲਈ ਬੈਟਰ ਆ ਜਿਹੜਾ ਉਹ ਸੌਸ ਵਾਲੀ ਬੋਟਲ ਦੇ ਵਿੱਚ ਪਾਵਾਂਗੇ। ਤੁਸੀਂ ਚਾਹੋ ਤਾਂ ਕੋਈ ਵੀ ਲਿਫਾਫਾ, ਦੁੱਧ ਵਾਲਾ ਲਿਫਾਫੇ ਜਿਹੜੇ ਪੈਕਟ ਹੁੰਦੇ ਆ ਉਹ ਵੀ ਲੈ ਸਕਦੇ ਹੋ, ਉਹਦੇ ਵਿੱਚ ਪਾ ਲੈਣਾ। ਪਰ ਜਿੰਨਾ ਨਵੀਂ ਸਿੱਖਣੀ ਆ ਉਹ ਇਸ ਬੋਟਲ ਵਿੱਚ ਵੀ ਪਾ ਸਕਦੇ। ਇਸ ਨਾਲ ਜਲੇਬੀਆਂ ਜਿਹੜੀਆਂ ਸੌਖੀ ਤਰ੍ਹਾਂ ਬਣ ਜਾਂਦੀਆਂ ਨੇ।
ਪੈਨ ਦੇ ਵਿੱਚ ਹੁਣ ਆਪਾਂ ਨੇ ਦੇਸੀ ਘਿਓ ਪਾ ਲਿਆ। ਪੈਨ ਇਸ ਦੇ ਲਈ ਤੁਸੀਂ ਫਲੈਟ ਤਲੇ ਵਾਲਾ ਲੈਣਾ, ਇਸ ਨਾਲ ਜਲੇਬੀਆਂ ਜਿਹੜੀਆਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ। ਲਓ ਜੀ, ਆਪਾਂ ਇੱਥੇ ਜਲੇਬੀਆਂ ਤਿਆਰ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਣਕ ਦੇ ਆਟੇ ਦੀਆਂ ਜਲੇਬੀਆਂ ਨੇ, ਬਿਲਕੁਲ ਵੀ ਖਾਣ ਵਿੱਚ ਸਵਾਦ ਦਾ ਜਿਹੜਾ ਉਹ ਪਤਾ ਨਹੀਂ ਲੱਗਦਾ ਤੁਸੀਂ ਮੈਦੇ ਤੋਂ ਤਿਆਰ ਕੀਤੀਆਂ ਜਾਂ ਕਣਕ ਦੇ ਆਟੇ ਤੋਂ। ਲਓ ਜੀ, ਜਲੇਬੀਆਂ ਪਹਿਲਾਂ ਆਪਾਂ ਕੱਢ ਕੇ ਚਾਸ਼ਨੀ ਦੇ ਵਿੱਚ ਪਾ ਦਾਂਗੇ। ਸਿਰਫ ਤੁਸੀਂ ਅੱਧੇ ਤੋਂ ਇੱਕ ਮਿੰਟ ਦੇ ਵਿੱਚ ਵਿੱਚ ਹੀ ਚਾਸ਼ਨੀ ਦੇ ਵਿੱਚ ਜਲੇਬੀਆਂ ਨੂੰ ਰੱਖਣਾ ਅਤੇ ਉਸ ਤੋਂ ਬਾਅਦ ਬਾਹਰ ਕੱਢ ਦੇਣੀਆਂ। ਅਗਲੀਆਂ ਜਲੇਬੀਆਂ ਲਈ ਵੀ ਆਪਾਂ ਬੈਟਰ ਪਾ ਦਿੱਤਾ ਹੈਗਾ। ਇਸ ਤਰ੍ਹਾਂ ਤੁਸੀਂ ਬਣਾਓਗੇ ਤਾਂ ਬਹੁਤ ਸੌਖੇ ਤਰੀਕੇ ਨਾਲ ਜਲੇਬੀਆਂ ਜਿਹੜੀਆਂ ਬਣ ਕੇ ਤਿਆਰ ਹੋ ਜਾਂਦੀਆਂ। ਜਦੋਂ ਵੀ ਤੁਹਾਡੇ ਘਰ ਕੋਈ ਮਹਿਮਾਨ ਆਉਂਦੇ ਆ ਤਾਂ ਤੁਸੀਂ ਜਲਦੀ ਜਲਦੀ ਇਹ ਜਲੇਬੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਕ੍ਰਿਸਪੀ ਅਤੇ ਰਸੀਲੀਆਂ ਬਣਦੀਆਂ ਨੇ, ਟੇਸਟ ਬਹੁਤ ਵਧੀਆ ਹੁੰਦਾ। ਵੈਸੇ ਵੀ ਕਣਕ ਦਾ ਆਟਾ ਜਿਹੜਾ ਮੈਦੇ ਨਾਲੋਂ ਜ਼ਿਆਦਾ ਵਧੀਆ ਹੁੰਦਾ। ਮੈਦਾ ਸਾਡੇ ਸਿਹਤ ਲਈ ਜਿਹੜਾ ਉਹ ਬਹੁਤਾ ਵਧੀਆ ਨਹੀਂ ਹੁੰਦਾ। ਇਸ ਲਈ ਤੁਸੀਂ ਕਣਕ ਦੇ ਆਟੇ ਤੋਂ ਵੀ ਘਰ ਵਿੱਚ ਜਲੇਬੀਆਂ ਵਧੀਆ ਤਿਆਰ ਕਰ ਸਕਦੇ ਹੋ। ਜਲੇਬੀ ਬਣਾਉਣ ਲਈ ਤੁਸੀਂ ਦੇਸੀ ਘਿਓ ਦੀ ਜਗ੍ਹਾ 'ਤੇ ਰਿਫਾਈਂਡ ਵੀ ਵਰਤ ਸਕਦੇ ਹੋ। ਆਪਾਂ ਨੇ ਇੱਥੇ ਦੇਸੀ ਘਿਓ ਦੇ ਵਿੱਚ ਜਲੇਬੀਆਂ ਬਣਾ ਕੇ ਤਿਆਰ ਕੀਤੀਆਂ ਨੇ। ਲਓ ਜੀ, ਜਲੇਬੀਆਂ ਆਪਣੀਆਂ ਤਿਆਰ ਹੋ ਗਈਆਂ ਨੇ। ਜਲੇਬੀਆਂ ਨੂੰ ਆਪਾਂ ਅੱਧੇ ਤੋਂ ਇੱਕ ਮਿੰਟ ਤੱਕ ਹੀ ਚਾਸ਼ਨੀ ਵਿੱਚ ਡਿੱਪ ਕਰਕੇ ਕੱਢ ਲੈਣਾ। ਜ਼ਿਆਦਾ ਦੇਰ ਨਹੀਂ ਆਪਾਂ ਚਾਸ਼ਨੀ ਦੇ ਵਿੱਚ ਜਲੇਬੀਆਂ ਨੂੰ ਰੱਖਣਾ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਜਲੇਬੀਆਂ ਬਣ ਕੇ ਤਿਆਰ ਹੋਈਆਂ ਨੇ। ਸ਼ੇਪ ਥੋੜ੍ਹੀ ਜਿਹੀ ਇੱਧਰ ਉੱਧਰ ਹੋ ਸਕਦੀ ਆ, ਪਰ ਟੇਸਟ ਆ ਜਿਹੜਾ ਉਹ ਬਿਲਕੁਲ ਹਲਵਾਈ ਦੀਆਂ ਜਲੇਬੀਆਂ ਵਰਗਾ ਹੀ ਹੁੰਦਾ। ਜਲੇਬੀ ਬਣਾਉਣ ਵੇਲੇ ਆਪਾਂ ਨੇ ਫਲੇਮ ਆ ਜਿਹੜੀ ਉਹ ਲੋ ਕਰ ਦੇਣੀ ਆ ਅਤੇ ਕ੍ਰਿਸਪੀ ਹੋਣ ਤੱਕ ਆਪਾਂ ਇੱਕ ਸਾਈਡ ਤੋਂ ਪਕਾ ਲੈਣਾ। ਲਓ ਜੀ, ਆਪਾਂ ਪਾਸਾ ਪਲਟ ਦੇਵਾਂਗੇ। ਇੱਕ ਸਾਈਡ ਤੋਂ ਜਲੇਬੀਆਂ ਆਪਣੀਆਂ ਬਣ ਗਈਆਂ ਨੇ। ਦੋਨਾਂ ਸਾਈਡਾਂ ਤੋਂ ਆਪਾਂ ਨੇ ਕ੍ਰਿਸਪੀ ਕਰ ਲੈਣੀਆਂ। ਲਓ ਜੀ, ਆਪਾਂ ਫਿਰ ਜਲੇਬੀਆਂ ਨੂੰ ਕੱਢ ਕੇ ਚਾਸ਼ਨੀ ਦੇ ਵਿੱਚ ਪਾ ਕੇ ਕੱਢ ਲੈਣਾ। ਇਸੇ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਸੌਖੇ ਤਰੀਕੇ ਨਾਲ ਜਲੇਬੀ ਹੈ ਜਿਹੜੀ ਉਹ ਤਿਆਰ ਕਰ ਸਕਦੇ ਹੋ। ਜਲੇਬੀ ਨੂੰ ਫਰਾਈ ਕਰਕੇ ਤੁਰੰਤ ਆਪਾਂ ਨੇ ਚਾਸ਼ਨੀ ਵਿੱਚ ਪਾਉਣਾ, ਇਸ ਨਾਲ ਜਲੇਬੀਆਂ ਜਿਹੜੀਆਂ ਰਸੀਲੀਆਂ ਜ਼ਿਆਦਾ ਬਣਨਗੀਆਂ। ਲਓ ਜੀ, ਜਲੇਬੀਆਂ ਆਪਣੀਆਂ ਬਣ ਕੇ ਬਿਲਕੁਲ ਤਿਆਰ ਨੇ, ਤੁਸੀਂ ਦੇਖ ਸਕਦੇ ਹੋ।
ਤੁਸੀਂ ਵੀ ਇਸੇ ਤਰ੍ਹਾਂ ਘਰ ਵਿੱਚ ਜਲੇਬੀਆਂ ਬਣਾ ਕੇ ਤਿਆਰ ਕਰਕੇ ਖਾ ਕੇ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਸ ਤਰ੍ਹਾਂ ਦੀਆਂ ਬਣੀਆਂ ਨੇ। ਹੋਰ ਵਧੀਆ ਵਧੀਆ ਰੈਸਪੀਜ਼ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਇਸ ਨਾਲ ਜਿਹੜਾ ਹੌਸਲਾ ਜਿਹੜਾ ਉਹ ਵੱਧਦਾ। ਵੀਡੀਓ ਦੇਖਣ ਲਈ ਸ਼ੁਕਰੀਆ ਜੀ।